ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਡੇ ਕੋਲ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਸਾਡੀ ਵੀਡੀਓ ਜਿਹੜੀ ਹੈ ਦੇਖ ਸਕੋ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਜਿਹੜਾ ਸੂਟ ਆ ਮਜੰਟਾ ਕਲਰ ਵਿੱਚ ਆ, ਹੈਂਡ ਵਰਕ ਦਾ ਕੰਮ ਕੀਤਾ ਹੈ। ਨੈਕ ਚੈੱਕ ਕਰੋ, ਬਹੁਤ ਹੈਵੀ ਬਣਿਆ ਆ। ਸਲੀਵਸ ਤੇ ਕੰਮ ਕੀਤਾ ਹੈ, ਬਾਟਮ ਤੇ ਵੀ ਕੰਮ ਕੀਤਾ। ਇਹ ਆਪਣੇ ਕੋਲ ਕਿਸੇ ਭੈਣ ਨੇ ਰੈਡੀ ਕਰਵਾਇਆ ਸੀਗਾ ਮਜੰਟਾ ਕਲਰ ਤੇ ਹੈਂਡ ਵਰਕ ਤੇ ਕੰਮ ਕਰਾ ਕੇ। ਫੈਬਰਿਕ ਇਹਦਾ ਆਪਾਂ ਰੱਖਿਆ ਹੈ ਨੈਚੁਰਲ ਕਰੇਬ। ਅਗਰ ਤੁਸੀਂ ਕਿਸੇ ਹੋਰ ਫੈਬਰਿਕ ਤੇ ਡਿਜ਼ਾਈਨ ਬਣਵਾਉਣਾ ਚਾਹੁੰਦੇ ਜਾਂ ਹੋਰ ਕਲਰ ਤੇ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲ ਆਰਡਰ ਦੇ ਕੇ ਬਣਵਾ ਸਕਦੇ ਹੋ। ਅਗਰ ਇਹ ਕਲਰ ਦਾ ਬਾਏ ਕਰਨਾ ਚਾਹੁੰਦੇ ਆ ਤਾਂ ਆਪਣੇ ਕੋਲ ਅਵੇਲੇਬਲ ਹੈਗੇ ਆ, ਪੀਸ ਕਰ ਸਕਦੇ ਹੋ। ਨੈਕਸਟ ਆਹ ਵਾਲੇ ਆਪਾਂ ਖਾਦਰ ਖਾਦੀ ਤੇ ਰੈਡੀ ਕੀਤੇ ਸੂਟ, ਫੁਲਕਾਰੀ ਸੂਟ ਹੋਣਗੇ ਜੀ। ਬਹੁਤ ਸੋਹਣਾ ਜਿਹੜਾ ਕੰਮ ਕੀਤਾ ਹੋਏਗਾ ਸ਼ਰਟ ਤੇ, ਮਸ਼ੀਨ ਵਰਕ ਦੇ ਨਾਲ ਰੈਡੀ ਕੀਤੇ ਆ ਸੂਟ। ਨਾਲ ਜਿਹੜੇ ਆ ਦੁਪੱਟੇ ਤੇ ਲੈਸ਼ ਲਾਈ ਆ ਫੋਰ ਸਾਈਡ, ਨਾਲ ਜਿਹੜਾ ਆ ਗੋਟਾ ਪੱਤੀ ਦੀਆਂ ਲਾਈਨਸ ਦਿੱਤੀਆਂ ਹੋਈਆਂ, ਬਹੁਤ ਸੋਹਣੇ ਦੁਪੱਟੇ ਰੈਡੀ ਕੀਤੇ ਆ। ਤੇ ਇੱਦੀ ਸੇਮ ਸ਼ਰਾਰੇ ਤੇ ਜਿਹੜਾ ਆ ਤੁਸੀਂ ਲਹਿੰਗਾ ਸੀਣਾ, ਸ਼ਰਾਰਾ, ਗਰਾਰਾ ਜੋ ਬਣਾਉਣਾ ਆ ਤੁਸੀਂ, ਉਹਦੇ ਤੇ ਵੀ ਬਹੁਤ ਸੋਹਣਾ ਜਿਹੜਾ ਆ ਕੰਮ ਕੀਤਾ, ਗੋਟਾ ਪੱਤੀ ਦੀ ਲਾਈਨਸ ਲਗਾ ਕੇ, ਨਾਲ ਲੈਸ਼ ਲਗਾ ਕੇ ਬਹੁਤ ਸੋਹਣੇ ਜਿਹੜਾ ਰੈਡੀ ਕੀਤਾ। ਚੈੱਕ ਕਰੋ, ਕਲਰ ਕੰਟਰਾਸਟ ਬਹੁਤ ਅੱਛੇ ਆ। ਆਪਣੇ ਕੋਲ ਤਿੰਨ ਤੋਂ ਚਾਰ ਕਲਰ ਜਿਹੜੇ ਅਵੇਲੇਬਲ ਹੈਗੇ ਆ, ਜਿਹੜੇ ਆਪਣੇ ਕੋਲ ਇਸ ਟਾਈਮ ਰੈਡੀ ਪਏ ਆ। ਅਗਰ ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਕਲਰ ਰੈਡੀ ਕਰਾਉਣਾ ਤਾਂ ਤੁਹਾਨੂੰ ਬਕਾਇਦਾ ਆਰਡਰ ਦੇ ਕੇ ਕਰਾਉਣਾ ਪਊਗਾ। ਤਿੰਨਾਂ ਚਾਰਾਂ ਕਲਰਾਂ ਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰਕੇ ਜਾਗੋ ਲਈ ਸਪੈਸ਼ਲੀ ਜਿਹੜੇ ਆ ਇਹ ਬਾਏ ਕਰ ਸਕਦੇ ਹੋ। ਜਾਗੋ ਸਪੈਸ਼ਲ ਸੂਟ ਹੈ ਜੀ। ਨੈਕਸਟ ਆਹ ਵਾਲੇ ਸੂਟ ਇਹ ਬਹੁਤ ਹੀ ਭੈਣਾਂ ਦੀ ਡਿਮਾਂਡ ਤੇ ਦੁਬਾਰਾ ਲੈ ਕੇ ਆਏ ਹਾਂ। ਪਹਿਲਾਂ ਵੀ ਆਪਾਂ ਇਹ ਸੂਟ ਦੀ ਵੀਡੀਓ ਲੈ ਕੇ ਆਏ ਸੀਗੇ, ਸਾਰੇ ਸੂਟ ਸੇਲ ਆਊਟ ਹੋ ਚੁੱਕੇ ਸੀਗੇ, ਤਾਂ ਕਰਕੇ ਦੁਬਾਰਾ ਆਪਾਂ ਲੈ ਕੇ ਆਏ ਹਾਂ। ਠੀਕ ਹੈ ਜੀ। ਇਹ ਫੈਬਰਿਕ ਇਹਦਾ ਹੋਏਗਾ ਚਿਨੌਨ ਦਾ, ਪਿਓਰ ਚਿਨੌਨ ਤੇ ਹੋਣਗੇ, ਨਾਲ ਦੁਪੱਟੇ ਵੀ ਪਿਓਰ ਚਿਨੌਨ ਦੇ ਹੋਣਗੇ। ਠੀਕ ਹੈ ਜੀ। ਪ੍ਰਿੰਟ ਸੂਟ ਹੋਣਗੇ ਜਿਨ੍ਹਾਂ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ। ਬਹੁਤ ਸੋਹਣਾ ਨੈਕ ਤੇ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਤੇ ਨਾਲ ਸਾਰੇ ਸ਼ਰਟ ਤੇ ਜਿਹੜਾ ਸਿੱਪੀ ਦਾ ਕੰਮ ਕੀਤਾ ਹੋਇਆ ਆ। ਨਾਲ ਹੀ ਸੇਮ ਜਿਹੜਾ ਦੁਪੱਟਾ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਦੁਪੱਟਾ ਹੋਏਗਾ। ਦੁਪੱਟੇ ਤੇ ਸਾਰੇ ਤੇ ਹੀ ਸਿੱਪੀ ਦਾ ਕੰਮ ਕਰਕੇ ਦੁਪੱਟਾ ਜਿਹੜਾ ਰੈਡੀ ਕੀਤਾ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਕਾਫੀ ਜਿਹੜੇ ਨਿਊ ਕਲਰ ਲੈ ਕੇ ਆਏ ਹਾਂ, ਜਿਹੜੇ ਆਪਣੇ ਕੋਲ ਪਹਿਲਾਂ ਨਹੀਂ ਆਏ ਸੀਗੇ, ਹੁਣ ਆਪਾਂ ਦੁਬਾਰਾ ਤੇ ਨਿਊ ਕਲਰ ਲੈ ਕੇ ਆਏ ਜਿਹੜੇ ਬਹੁਤ ਟ੍ਰੈਂਡਿੰਗ ਚੱਲਦੇ ਆ। ਠੀਕ ਹੈ ਜੀ। ਚਿਨੌਨ ਦਾ ਫੈਬਰਿਕ ਰਹੇਗਾ, ਫੈਬਰਿਕ ਬਹੁਤ ਵਧੀਆ ਰਹੇਗਾ, ਪੂਰੀ ਗਰੰਟੀ ਰਹੇਗੀ, ਫੈਬਰਿਕ ਬਹੁਤ ਅੱਛਾ ਹੈ। ਠੀਕ ਹੈ ਜੀ। ਨਾਲ ਜਿਹੜੇ ਕਲਰ ਕੰਟਰਾਸਟ ਬਹੁਤ ਸੋਹਣੇ ਕਲਰ ਬਣੇ ਹੋਏ ਆ, ਸਾਰਿਆਂ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਨਾਲ ਸਿੱਪੀ ਦਾ ਕੰਮ ਕੀਤਾ, ਬਹੁਤ ਸੋਹਣੇ ਜਿਹੜੇ ਸੂਟ ਰੈਡੀ ਕੀਤੇ ਹੋਏ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਖਿੱਚ ਕੇ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ ਜੀ।
ਆਹ ਮਜੈਂਟਾ ਕਲਰ ਚੈੱਕ ਕਰੋ, ਮਜੈਂਟਾ ਵੀ ਨਹੀਂ, ਬਹੁਤ ਸੋਹਣਾ ਜਿਹੜਾ ਡਿਫਰੈਂਟ ਜਿਹਾ ਕਲਰ ਹੈ, ਠੀਕ ਹੈ ਜੀ। ਬਾਕੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਤੁਸੀਂ ਕਿਤੇ ਵੀ ਬੈਠੇ ਆ, ਆਪਣਾ ਮੈਸੇਜ ਕਰੋ, ਆਰਡਰ ਬੁੱਕ ਕਰੋ ਤੇ ਆਪਣਾ ਜਿਹੜਾ ਸੂਟ ਆ ਮੰਗਵਾ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਸੀਂ ਸਾਡੇ ਕੋਲੋਂ ਸਟਿਚ ਕਰਾਉਣਾ ਚਾਹੁੰਦੇ ਆ, ਬਕਾਇਦਾ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਦੋਨੇ ਤਰ੍ਹਾਂ ਆਪਣੇ ਕੋਲ ਫੈਸਿਲਿਟੀ ਅਵੇਲੇਬਲ ਹੈ। ਤੁਸੀਂ ਜਿੱਦਾਂ ਕਹੋਗੇ ਉੱਦਾਂ ਹੀ ਤੁਹਾਨੂੰ ਸੂਟ ਜਿਹੜਾ ਤੁਹਾਡੇ ਕੋਲ ਅਵੇਲੇਬਲ ਹੋ ਜਾਏਗਾ। ਬਾਕੀ ਜੀ ਕੋਈ ਵੀ ਸੂਟ ਛੱਡਣ ਵਾਲਾ ਨਹੀਂ, ਜਲਦੀ ਤੋਂ ਜਲਦੀ ਸਕਰੀਨਸ਼ਾਟ ਖਿੱਚੀ ਚਲੋ, ਆਪਣਾ ਪ੍ਰਿੰਟ ਪਸੰਦ ਕਰੀ ਚਲੋ, ਕਲਰ ਪਸੰਦ ਕਰੀ ਚਲੋ ਤੇ ਜਿਹੜਾ ਆਰਡਰ ਆਪਣਾ ਬੁੱਕ ਕਰੀ ਚਲੋ। ਬਹੁਤ ਸੋਹਣੇ, ਜਿੱਦਾਂ ਅੱਜ ਕੱਲ੍ਹ ਮੈਰਿਜ ਫੰਕਸ਼ਨ ਆ ਰਿਹਾ, ਲੋਹੜੀ ਦਾ ਫੰਕਸ਼ਨ ਆ ਰਿਹਾ, ਤਾਂ ਬਹੁਤ ਹੀ ਸੋਹਣੇ ਲੱਗਣਗੇ ਸੂਟ ਪਾਏ ਹੋਏ। ਨੈਕਸਟ ਆ ਫਰੋਜ਼ੀ ਮਜੰਟਾ ਦਾ ਦੇਖੋ ਕਿੰਨਾ ਸੋਹਣਾ ਕੰਟਰਾਸਟ ਲੱਗ ਰਿਹਾ, ਬਹੁਤ ਸੋਹਣੀ ਲੁੱਕ ਲੱਗ ਰਹੀ ਹੈ ਸੂਟ ਦੀ। ਜਦੋਂ ਇਹ ਬਣ ਕੇ ਰੈਡੀ ਹੋਣਗੇ ਤਾਂ ਹੋਰ ਵੀ ਬਹੁਤ ਵਧੀਆ ਲੁੱਕ 'ਚ ਨਿਕਲਣਗੇ। ਇਹਦੇ ਵਿੱਚ ਆਪਣੇ ਕੋਲ ਪੰਦਰਾਂ ਤੋਂ ਵੀਹ ਕਲਰ ਅਵੇਲੇਬਲ ਆ ਜਿਹੜੇ ਆਪਾਂ ਲੈ ਕੇ ਆਏ ਆ। ਸੋ ਸਾਰੇ ਟਰੈਂਡਿੰਗ ਵਾਲੇ ਕਲਰ ਆ। ਜਿਹੜਾ ਜਿਹੜਾ ਜਿਹੜੀ ਵੀ ਭੈਣ ਨੂੰ ਪਸੰਦ ਆਉਂਦਾ ਹੈ, ਤੁਸੀਂ ਆਪਣੇ ਅਕੋਰਡਿੰਗ ਕਲਰ ਕੰਟਰਾਸਟ ਚੈੱਕ ਕਰੀ ਚੱਲੋ ਤੇ ਆਪਣਾ ਆਰਡਰ ਬੁੱਕ ਕਰੀ ਚੱਲੋ। ਬਾਕੀ ਇਸ ਤੋਂ ਇਲਾਵਾ ਅਗਰ ਤੁਹਾਡੀ ਕੋਈ ਹੋਰ ਡਿਮਾਂਡ ਆ, ਤੁਸੀਂ ਕੋਈ ਹੋਰ ਡਿਜ਼ਾਈਨ ਕਿਸੇ ਵੀ ਫੈਬਰਿਕ 'ਤੇ ਜਿਹੜਾ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਤੁਸੀਂ ਕਰਵਾ ਸਕਦੇ ਹੋ ਜੀ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ। ਕਿਸੇ ਵੀ ਫੈਬਰਿਕ 'ਤੇ ਤੁਸੀਂ ਕੋਈ ਡਿਜ਼ਾਈਨ ਬਣਾਉਣਾ ਚਾਹੇ ਸ਼ਿਮਰ 'ਤੇ, ਕਰੇਪ 'ਤੇ, ਤੁਸੀਂ ਸਿਲਕ 'ਤੇ ਬਣਵਾਉਣਾ ਆ, ਕਿਸੇ ਵੀ ਫੈਬਰਿਕ 'ਤੇ ਚਾਹੁੰਦੇ ਆ, ਤੁਸੀਂ ਸਾਨੂੰ ਮੈਸੇਜ ਕਰਨਾ ਆ। ਆਪਣਾ ਜਿਹੜਾ ਆ ਡਿਜ਼ਾਈਨ ਅਗਰ ਤੁਹਾਡੇ ਕੋਲ ਹੈਗਾ, ਤੁਸੀਂ ਆਪਣਾ ਸੈਂਡ ਕਰ ਸਕਦੇ ਹੋ। ਅਗਰ ਤੁਹਾਨੂੰ ਸਾਡਾ ਕੋਈ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਉਹਦੇ 'ਤੇ ਵੀ ਬਣਵਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।